ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜਿਹੜਾ ਨਾਅਰਾ ਲਾਇਆ, ਉਹਦੇ ਤੇ ਗੱਲ ਕਰਨੀ ਆ ਥੋੜ੍ਹੀ ਜਿਹੀ। ਬੜੇ ਪਿਆਰ ਦੇ ਨਾਲ ਸੁਣਿਓ ਤੇ ਮੈਂ ਪਿਆਰ ਦੇ ਨਾਲ ਬੋਲਣ ਦੀ ਕੋਸ਼ਿਸ਼ ਕਰ ਰਿਹਾ ਅੱਜ। ਜਿਹੜੇ ਬੰਦੇ ਨੇ ਮੈਨੂੰ ਅੱਜ ਫੋਨ ਕੀਤਾ ਹੈ, ਉਹ ਦੁਆਬੇ ਤੋਂ ਬਿਲੋਂਗ ਕਰਦਾ, ਹੁਸਿਆਰਪੁਰ ਤੋਂ, ਟਾਂਡੇ ਤੋਂ। ਉਹਨਾਂ ਦੀ ਜਿਹੜੀ ਬੋਲੀ ਹੈ ਬੜੀ ਪਿਆਰੀ ਹੈ, ਭਾਜੀ ਕਹਿ ਕੇ ਬੁਲਾਉਂਦੇ ਆ, ਇਹ ਸਭ ਨੂੰ ਪਤਾ ਹੈ। ਸਾਡਾ, ਤੁਹਾਡਾ ਜਾਂ ਤੁਹਾਡਾ, ਇਹ ਸ਼ਬਦ ਉੱਥੇ ਵਰਤੇ ਜਾਂਦੇ ਆ। ਜ਼ਮੀਨ ਦੇ ਨਾਲ ਉਹ ਜੁੜੇ ਹੋਏ ਲੋਕ ਨੇ। ਜਦ ਕਰਕੇ ਜ਼ਿਆਦਾ ਤੌਰ ਤੇ ਸ਼ੌਕੀਨ ਨੇ ਉਹ ਕਮਾਦ ਬੀਜਣ ਦੇ। ਤੁਹਾਨੂੰ ਪਤਾ ਹੋਣਾ ਦੁਆਬੇ ਦੇ ਵਿੱਚ ਹਰੇਕ ਕਿਸਾਨ ਨੇ ਆਪਣੇ ਖੇਤ ਜਾਂ ਆਪਣੇ ਘਰ ਘੁਲਾੜਾ ਬੇਲਣਾ ਲਾਇਆ ਹੋਇਆ। ਤੇ ਜਿਹੜੀ ਮੈਂ ਗੱਲ ਕਰਨੀ ਹੈ, ਜਦੋਂ ਤੁਸੀਂ ਕਹਿੰਦੇ ਹੋ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਕਿਸਾਨ ਭਰਾ ਦਾ ਫੋਨ ਸੀ। ਕਹਿੰਦਾ ਜੀ ਗੰਨਾ ਮਿਲ ਦੇ ਵਿੱਚੋਂ ਪਰਚੀਆਂ ਮਿਲਦੀਆਂ ਨੇ, ਕਹਿੰਦੇ 300 ਪਰਚੀ ਸਾਨੂੰ ਕਿਸਾਨਾਂ ਨੂੰ ਮਿਲਦੀ ਹੈ, ਪਰ ਕਹਿੰਦੇ 400 ਪਰਚੀ ਜਿਹੜੀ ਹੈ ਨਾ, ਜਿਹੜੇ ਕਿਸਾਨ ਆਗੂ ਨੇ ਉਹ ਆਪਣੇ ਮੇਨ ਬੰਦਿਆਂ ਨੂੰ ਵੰਡ ਦਿੰਦੇ ਨੇ ਪਹਿਲਾਂ ਪਹਿਲਾਂ। ਮੇਰੇ ਕੋਲ ਕਾਲ ਆਈ ਹੋਈ ਹੈ, ਉਹਦੀ ਰਿਕਾਰਡਿੰਗ ਪਈ ਹੈ ਮੇਰੇ ਕੋਲ ਉਹ ਸੱਜਣ ਦੀ। ਹੁਣ ਤੁਸੀਂ ਅੰਦਾਜ਼ਾ ਲਾਓ, ਜਿਹੜੇ ਬੰਦੇ ਕਿਸਾਨ ਹੋ ਕੇ ਕਿਸਾਨਾਂ ਦੇ ਨਾਲ ਧੱਕਾ ਕਰ ਸਕਦੇ ਨੇ, ਜਿਹੜੀ ਗੰਨਾ ਮਿਲ ਵੱਲੋਂ 300 ਪਰਚੀ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ ਨੰਬਰ ਵਾਈਜ਼, ਉਹਦੇ ਉੱਪਰ ਦੀ ਹੋ ਕੇ ਇਹ 400 ਪਰਚੀ ਆਪਣੀ ਪਹਿਲਾਂ ਕਹਿੰਦੇ ਨੇ ਕਿ ਸਾਡੀ ਵਾਰੀ ਦੇ ਆਉਣੀ ਚਾਹੀਦੀ ਹੈ। ਕਿਸਾਨ ਆਗੂ ਕਹਿੰਦੇ ਮੇਨ ਮੇਨ ਬੰਦੇ ਜਿਹੜੇ ਇਹਨਾਂ ਦੇ ਆਪਣੇ ਹੁੰਦੇ ਆ, ਉਹਨਾਂ ਨੂੰ ਪਰਚੀ ਫਟਾਫਟ ਦਵਾ ਦਿੰਦੇ ਆ। ਹੁਣ ਜਿਹੜੇ ਬੰਦੇ ਮੇਰੇ ਕੰਨੀ ਅੱਖਾਂ ਕੱਢਣਗੇ ਵੀਡੀਓ ਦੇਖ ਕੇ ਵੀ ਇਹ ਕੀ ਕਹੀ ਜਾਂਦਾ, ਮੇਰੀ ਤੇ ਗੱਲ ਹੀ ਹੈ ਨਹੀਂ ਇਹ। ਨਾ ਸਾਡੇ ਕੋਲੇ ਜ਼ਮੀਨ ਹੈ ਇੰਨੀ ਵੀ ਕਮਾਦੀ ਬੀਜੀਏ, ਤੇ ਨਾ ਸਾਨੂੰ ਇੰਨੇ ਗੰਨੇ ਦੀ ਲੋੜ ਹੈ। 5-4 ਕਿਲੋ ਗੁੜ, 5-7 ਕਿਲੋ ਸ਼ੱਕਰ ਚਾਹੀਦੀ ਹੁੰਦੀ ਹੈ, ਉਹ ਅਸੀਂ ਖਰੀਦ ਲੈਂਦੇ ਹਾਂ। ਇਹ ਤਾਂ ਮੈਂ ਉਸ ਇਨਸਾਨ ਦੀ ਗੱਲ ਕੀਤੀ ਹੈ ਜਿਹੜਾ ਕਹਿੰਦਾ ਮੈਂ ਕਮਾਦੀ ਬੀਜਦਾ, ਲੋਨ ਤੇ ਮੇਰੇ ਕੋਲ ਟਰੈਕਟਰ ਹੈ, 2-4 ਕਿੱਲੇ ਕਹਿੰਦਾ ਮੇਰੇ ਕੋਲ ਠੇਕੇ ਤੇ ਹੁੰਦੇ ਆ। ਅਸੀਂ ਕਹਿੰਦਾ ਮਿਹਨਤਕਸ਼ ਲੋਕ ਹਾਂ, ਪਰ ਕਹਿੰਦੇ ਸਾਨੂੰ ਆਸ ਹੁੰਦੀ ਹੈ ਕਿ ਕਮਾਦੀ ਵਿੱਚੋਂ ਸਾਡਾ ਠੇਕਾ ਪੂਰਾ ਹੋ ਜੇ, ਚਾਰ ਪੈਸੇ ਬਚ ਜਾਣ। ਪਰ ਕਹਿੰਦੇ ਅਸੀਂ ਧਰਨਿਆਂ ਵਿੱਚ ਬਹਿੰਦੇ ਹਾਂ ਇਹਨਾਂ ਦੇ ਪਿੱਛੇ ਲੱਗ ਕੇ, ਸਾਨੂੰ ਕਹਿੰਦੇ 5-7 ਕਿੱਲਿਆਂ ਵਾਲਿਆਂ ਨੂੰ ਤਾਂ ਇਹ ਜਾਣਦੇ ਕੁਛ ਨਹੀਂ। ਜਾਣੀ ਕਿ ਜਿਹੜੇ ਵੱਡੇ ਹੁੰਦੇ ਆ 20-30 ਕਿੱਲਿਆਂ ਵਾਲੇ, ਜਿਹਨਾਂ ਦੀ ਫਰਮਾਇਸ਼ ਚੱਲਦੀ ਹੈ, ਉਹਨਾਂ ਦੀਆਂ ਪਰਚੀਆਂ ਕਹਿੰਦੇ ਇਹ ਪਹਿਲਾਂ ਲਾ ਦਿੰਦੇ ਆ।
ਹੁਣ ਜਿਹੜੇ ਬੰਦੇ ਨਾ ਡੀਂਗਾਂ ਮਾਰਦੇ ਨੇ, ਇੱਕ ਮੈਨੂੰ ਕਿਸੇ ਚੌਧਰੀ ਦਾ ਫੋਨ ਆਇਆ ਸੀ, ਪਰਸੋਂ ਦੀ ਗੱਲ ਹੈ, ਤੇ ਕਹਿੰਦਾ ਜੀ ਤੁਸੀਂ ਗੱਲ ਤੇ ਬੇਬਾਕ ਕਰਦੇ ਹੋ, ਪਰ ਕਹਿੰਦੇ ਥੋੜ੍ਹਾ ਜਿਹਾ ਕਿਸਾਨਾਂ ਲਈ ਨਰਮ ਜਿਹਾ ਬੋਲਿਆ ਕਰੋ। ਇੱਕ ਨਾ ਮੈਨੂੰ ਚੇਤੇ ਹੈ, ਫਤਿਹਗੜ੍ਹ ਸਾਹਿਬ ਦੀ ਗੱਲ ਹੈ, ਲੰਗਰ ਦੇ ਵਿੱਚ ਕੋਈ ਚੱਪਣ ਕੱਦੂ ਜਿਹੜੇ ਹੁੰਦੇ ਆ ਨਾ, ਆਮ ਟਿੰਡੇ ਕਿਹਾ ਜਾਂਦਾ ਹੈ ਦੁਆਬੇ ਦੇ ਵਿੱਚ, ਉਹ ਕੋਈ 1 ਕੁਇੰਟਲ ਚੜ੍ਹਾ ਗਏ। ਅਸੀਂ ਬੈਠੇ ਬੈਠੇ ਨੇ, ਪੰਜ ਸੱਤ ਬੰਦੇ ਬੈਠੇ ਸੀ, ਉਹ ਫਟਾਫਟ ਕੱਟ ਲਏ, ਅੱਲੇ ਜਿਹੇ ਤਾਜ਼ੇ ਜਿਹੇ ਹੈਗੇ ਸੀ, ਤੜਕਾ ਲਾ ਕੇ ਸਬਜ਼ੀ ਬਣਾ ਲਈ, ਬੀਬੀਆਂ ਪ੍ਰਸ਼ਾਦੇ ਲਾਹੀ ਜਾਂਦੀਆਂ ਸੀ। ਇੱਕ ਮੈਨੂੰ ਬੰਦਾ ਕਹਿੰਦਾ ਪੋਲਾ ਜਿਹਾ ਬੋਲਦੇ, ਕਹਿੰਦਾ ਮਾਈਕ ਦੇ ਵਿੱਚ ਵੀ ਜੇ ਦੱਬ ਕੇ ਬੋਲਦਾ ਤਾਂ ਸੰਗਤ ਜ਼ਿਆਦਾ ਇਕੱਠੀ ਹੋ ਜੂ, ਫਿਰ ਤਾਂ ਆਪਣੇ ਲਈ ਵੀ ਨਹੀਂ ਕੁਛ ਬਚਣਾ। ਮੈਂ ਕਿਹਾ ਸੰਗਤ ਵਿੱਚ ਜਦੋਂ ਬੋਲਿਆ ਗਿਆ ਨਾ, ਪੋਲਾ ਨਹੀਂ ਹੁੰਦਾ, ਫਿਰ ਤਾਂ ਇਕੱਠ ਹੋ ਹੀ ਜਾਣਾ, ਫਿਰ ਤਾਂ ਪਤੀਲਾ ਖਾਲੀ ਹੋਣਾ ਹੀ ਹੋਣਾ। ਠੀਕ ਹੈ। ਕਹਿੰਦੇ ਜੀ ਪੋਲਾ ਜਿਹਾ ਬੋਲ ਦਿਆ ਕਰੋ, ਮਿੱਠਾ ਜਿਹਾ, ਵੀ ਬਹੁਤਾ ਤਵਾ ਨਾ ਲਾਇਆ ਕਰੋ। ਇਹ ਤਵਾ ਨਹੀਂ ਲਾ ਰਿਹਾ ਜੀ ਮੈਂ। ਮੈਂ ਚਮਕੀਲੇ ਦੇ ਤਵੇ ਵੀ ਸੁਣੇ ਆ, ਕੁਲਦੀਪ ਮਾਣਕ ਦੇ ਵੀ ਸੁਣੇ ਆ, ਤਵਾ ਕਾਲੇ ਰੰਗ ਦਾ ਹੁੰਦਾ। ਠੀਕ ਹੈ, ਇੰਨੀ ਕੁ ਸਾਨੂੰ ਅਕਲ ਹੈਗੀ ਆ। ਤਵਾ ਰੋਟੀਆਂ ਪਕਾਉਣ ਵਾਲਾ ਵੀ ਸਾਡੇ ਘਰ ਹੈਗਾ। ਤਵਾ ਸਿੱਧਾ ਕਿੱਦਾਂ ਹੁੰਦਾ, ਪੁੱਠਾ ਕਿੱਦਾਂ ਹੁੰਦਾ, ਇਹ ਸਾਨੂੰ ਸਾਰਾ ਪਤਾ ਹੈ। ਅਸੀਂ ਕਿਸੇ ਤੇ ਤਵਾ ਨਹੀਂ ਲਾਉਂਦੇ। ਇਹ ਮੇਰੇ ਕਹਿਣ ਦਾ ਅੰਦਾਜ਼ ਹੈ, ਮੇਰੇ ਕਹਿਣ ਦਾ ਢੰਗ ਹੈ। ਜੇ ਕੋਈ ਕਿਸਾਨ ਆਗੂ ਪੰਜਾਬ ਨੂੰ ਬਚਾਉਣ ਦੀ ਗੱਲ ਕਰੂ ਕਿਸੇ ਲੌਜਿਕ ਦੇ ਨਾਲ, ਕਿਸੇ ਢੰਗ ਤਰੀਕੇ ਨਾਲ, ਅਸੀਂ ਉਹਦਾ ਸਤਿਕਾਰ ਕਰਾਂਗੇ, ਸਨਮਾਨ ਕਰਾਂਗੇ। ਅੱਜ ਮੇਰੇ ਵੱਲੋਂ ਇੱਕ ਖੁੱਲ੍ਹ ਦਿਲੀ ਦੇ ਨਾਲ ਗੱਲ ਸੁਣਿਓ। ਮੈਂ ਕਹਿੰਦਾ ਜਿੰਨੇ ਵੀ ਕਿਸਾਨ ਆਗੂ ਨੇ, ਕਿੰਨੀਆਂ ਸੀਟਾਂ ਨੇ ਸਾਡੀਆਂ ਵਿਧਾਨ ਸਭਾ ਦੀਆਂ? 117 ਨੇ। ਤੁਸੀਂ ਵੋਟਿੰਗ ਦੇ ਪਰਸੈਂਟੇਜ ਦੇ ਨਾਲ ਉਹਨਾਂ ਨੂੰ ਵੰਡ ਲਓ ਵੀ ਇੰਨੀਆਂ ਮਜ਼ਦੂਰਾਂ ਨੂੰ ਦੇਣੀਆਂ ਨੇ, ਇੰਨੀਆਂ ਕਿਸਾਨਾਂ ਨੂੰ ਦੇਣੀਆਂ ਨੇ। ਉਹਨਾਂ ਸੀਟਾਂ ਤੇ ਇਲੈਕਸ਼ਨ ਲੜੋ। ਕਿਸਾਨ ਆਗੂਆਂ ਵਿੱਚੋਂ ਸਾਡਾ ਬਹੁਤ ਵਧੀਆ ਮੁੱਖ ਮੰਤਰੀ ਹੋਵੇ, ਮੈਂ ਚਾਹੁੰਦਾ। ਮੇਰੀ ਗੱਲ ਸੁਣੋ, ਮੈਂ ਹਰ ਸੀਟ ਤੇ ਜਾ ਕੇ ਪ੍ਰਚਾਰ ਕਰੂੰ, ਮੈਂ ਕਿਸੇ ਤੋਂ ਟਿਕਟ ਵੀ ਨਹੀਂ ਲੈਣੀ। ਹੋਰ ਦੱਸੋ, ਵਾਅਦਾ ਕਰਦੇ ਹਾਂ। ਪਰ ਜਵਾਬ ਦਿਓ ਜਿਹੜਾ ਤੁਸੀਂ ਗੰਦ ਪਾਇਆ। ਜਦੋਂ ਸਹੀ ਕੰਮ ਕਰੋਗੇ ਨਾ, ਤੁਹਾਡੇ ਨਾਲ ਖੜਾਂਗੇ।
ਜੇ ਕੋਈ ਫੰਡ ਵਾਸਤੇ ਮੇਰੇ ਕੋਲੋਂ ਆ ਕੇ ਪਰਚੀ ਕਟਾਊ, ਤੁਸੀਂ 10,000 ਦੀ ਕੱਟਿਓ, ਅਸੀਂ ਲੱਖ ਦੀ ਕਟਾਵਾਂਗੇ, ਹੋਰ ਦੱਸੋ। ਪਰ ਕਿਸੇ ਤਰੀਕੇ ਨਾਲ ਪੰਜਾਬ ਨੂੰ ਬਚਾਉਣ ਦੀ ਗੱਲ ਕਰੋ। ਇਹ ਨਾ ਹੋਵੇ ਆਪਣੇ ਘਰ ਭਰ ਕੇ ਪਾਸੇ ਤੇ ਦੂਜਾ ਫਿਰੇ ਜਬਕਦਾ, ਇਹ ਗੱਲ ਨਾ ਹੋਵੇ। ਜੇ ਧਰਤੀ ਵਿੱਚੋਂ ਅਨਾਜ ਪੈਦਾ ਹੁੰਦਾ ਹੈ ਨਾ, ਤਾਂ ਉਹ ਖਾਣ ਦਾ ਹੱਕਦਾਰ ਵੀ ਸਾਰੇ ਨੇ ਤੇ ਉਹਨੂੰ ਤਰੀਕੇ ਨਾਲ ਖਾਧਾ ਜਾਵੇ, ਵੰਡਿਆ ਜਾਵੇ। ਤੇ ਮੈਂ ਗੱਲ ਲੌਜਿਕ ਦੇ ਨਾਲ ਕਰਦਾ। ਤੇ ਹੁਣ ਜਿਹੜੀ ਅੱਜ ਮੈਂ ਗੱਲ ਕੀਤੀ ਹੈ, ਮੈਂ ਕੀ ਕਿਹਾ? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜ਼ਿੰਦਗੀ ਵੀ ਜਿੰਦਾਬਾਦ ਤਾਂ ਹੈ ਜੇ ਅਸੀਂ ਇਕੱਠੇ ਰਵਾਂਗੇ। ਪਰ ਤੁਸੀਂ ਤਾਂ ਕਮਾਲ ਹੋ ਗਈ ਯਾਰ, ਕਿਸਾਨ ਆਗੂ ਹੋ ਕੇ ਕਿਸਾਨਾਂ ਨੂੰ ਪਰਚੀਆਂ ਦੇਣ ਨੂੰ ਤਿਆਰ ਨਹੀਂ। ਜੇ ਕੋਈ ਕੁਇੰਟਲ ਜੂਸ ਬਣਾਉਣ ਵਾਲਾ, ਗੰਨੇ ਦਾ ਰਸ ਬਣਾਉਣ ਵਾਲਾ ਚਲਾ ਗਿਆ ਮਿੱਲ ਵਿੱਚ, ਉਹਦੇ ਲਈ ਤੁਹਾਡਾ ਕੀ ਬਿਹੇਵੀਅਰ ਹੋਊਗਾ? ਕੋਈ ਅੰਦਾਜ਼ਾ ਲਾ ਸਕਦਾ? ਤੁਸੀਂ ਉਹਨੂੰ ਕੀ ਕਹੋਗੇ, ਕਿਹੜੇ ਸ਼ਬਦ ਵਰਤੋਗੇ? ਇਹ ਬਿਆਨ ਹੀ ਨਹੀਂ ਕੀਤੇ ਜਾ ਸਕਦੇ। ਔਰ ਜਿਸ ਬੰਦੇ ਨੇ ਮੈਨੂੰ ਕਾਲ ਕੀਤੀ ਹੈ ਨਾ, ਮੈਨੂੰ ਪਤਾ ਜਦੋਂ ਮੈਂ ਉਹਦੀ ਗੱਲਬਾਤ ਸੁਣੀ ਹੈ, ਉਹਦਾ ਮਨ ਭਰਿਆ ਹੈ। ਕਹਿੰਦਾ ਜੀ ਤੁਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੀ ਗੱਲ ਕਰਦੇ ਹੋ, ਉਹ ਤਾਂ ਕਹਿੰਦੇ ਲਗਾੜੇ ਹੈ, ਉਹਨੇ ਸ਼ਬਦ ਵਰਤੇ। ਉਹ ਕਹਿੰਦਾ ਇਹ ਤਾਂ ਛੋਟੇ ਕਿਸਾਨ ਨੂੰ ਦੇਖ ਕੇ ਨਹੀਂ ਜਰਦੇ, ਮਜ਼ਦੂਰ ਨੂੰ ਦੇਖ ਕੇ ਕੀ ਜਰਨਗੇ? ਇਹ ਹਕੀਕਤ ਹੈ ਮਿੱਤਰੋ, ਮੇਰੀ ਕੇਵਲ ਜ਼ਬਾਨ ਬੋਲੀ ਹੈ, ਇਹ ਸ਼ਬਦ ਮੇਰੇ ਆਪਣੇ ਨਹੀਂ, ਇਹ ਸ਼ਬਦ ਮੈਨੂੰ ਕਿਸੇ ਕਿਸਾਨ ਨੇ ਸੁਣਾਏ ਨੇ। ਇਹ ਤੇ ਗੌਰ ਕਰ ਲਿਓ, ਜੇ ਸ਼ਰਮ ਆਜੂ ਤੁਹਾਨੂੰ ਮਾੜੀ ਮੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।